ਸਤਿਗੁਰ ਪਾਤਸ਼ਾਹ ਦਾ ਹੁਕਮ ਹੈ ਬਾਣੀ ਅੰਦਰ, ਹਉਮੈ ਦੀਰਘ ਰੋਗ ਹੈ, ਦਾਰੂ ਪੀ ਇਸ ਮਾਹੀ।
ਕਿਰਪਾ ਕਰੇ ਜੇ,
ਕਿਰਪਾ ਕਰੇ ਜੇ ਆਪਣੀ ਤਾਂ ਗੁਰ ਘਟ
ਕਮਾਏ।
ਜਦੋਂ ਅਸੀਂ ਅੰਮ੍ਰਿਤ ਵੇਲੇ ਜਾਗਦੇ ਹਾਂ, ਵਾਹਿਗੁਰੂ ਦਾ ਜਾਪ ਕਰਦੇ ਹਾਂ, ਤੇ ਮੈਂ ਮਹਿਸੂਸ ਕਰ ਰਿਹਾ ਸੀ ਕਿਸੇ ਡਾਕਟਰ ਕੋਲ, ਕਿਸੇ ਵੈਦ ਕੋਲ, ਕਿਸੇ ਹਕੀਮ ਕੋਲ ਜਾ ਕੇ ਬੰਦਾ ਆਪਣੀ ਨਬਜ਼ ਉਹਨੂੰ ਉਹਦੇ ਹੱਥ 'ਚ ਫੜਾ ਕੇ ਤੇ ਕਹਵੇ ਕਿ ਡਾਕਟਰ ਸਾਹਿਬ, ਮੇਰੀ ਹਉਮੈ ਦਾ ਇਲਾਜ ਕਰ ਦਿਓ, ਤੇ ਡਾਕਟਰ ਅਕਸਰ ਜਵਾਬ ਦੇ ਜਾਂਦਾ ਹੈ, ਕਹਿੰਦਾ ਕਿ ਇਹਦਾ ਇਲਾਜ ਮੇਰੇ ਕੋਲ ਨਹੀਂ। ਜੇ ਆਪਾਂ ਕਹੀਏ ਕਿ ਮੇਰੇ ਮਨ ਦੇ ਵਿੱਚ ਈਰਖਾ ਬਹੁਤ ਆਉਂਦੀ ਹੈ ਵਾਹਿਗੁਰੂ ਜੀ, ਕਿਸੇ ਡਾਕਟਰ ਨੂੰ ਜਾ ਕੇ ਕਹੀਏ ਮੇਰੇ ਮਨ 'ਚ ਈਰਖਾ ਆਉਂਦੀ, ਉਹ ਕਹੇਗਾ ਕਿ ਕੋਈ ਉੱਦਾਂ ਬਿਮਾਰੀ ਹੈ ਤੇ ਉਹ ਦੱਸੋ, ਉਹਦਾ ਇਲਾਜ ਮੈਂ ਕਰ ਸਕਦਾ, ਪਰ ਮੈਂ ਈਰਖਾ ਦਾ ਇਲਾਜ ਨਹੀਂ ਕਰ ਸਕਦਾ। ਪਰ ਜਦੋਂ ਅਸੀਂ ਗੁਰੂ ਕੋਲ ਆਉਂਦੇ ਹਾਂ ਤੇ ਗੁਰੂ ਸਾਨੂੰ ਬਿਮਾਰੀ ਵੀ ਦੱਸਦਾ ਹੈ ਤੇ ਉਹਦਾ ਇਲਾਜ ਵੀ ਦੱਸਦਾ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਹਉਮੈ ਦੀਰਘ ਰੋਗ ਹੈ। ਅਸਲ ਗੱਲ ਹੀ ਹਉਮੈ ਤੇ ਫਸੀ ਪਈ ਹੈ। ਜਿਹੜੇ ਦਿਨ ਆਪਣੇ ਅੰਦਰੋਂ ਟੈਸਟ ਮਾਰਨਾ ਸ਼ੁਰੂ ਕਰ ਦਿੱਤਾ ਕਿ ਮੇਰੇ ਅੰਦਰ ਹਉਮੈ ਕਿੰਨੀ ਕੁ ਬੈਠੀ ਹੋਈ ਹੈ, ਫਿਰ ਹੌਲੀ ਹੌਲੀ ਮਸਲੇ ਹੱਲ ਹੋਣਗੇ। ਇਹ ਇੰਨਾ ਸੂਖਸ਼ਮ ਰੋਗ ਹੈ ਕਿ ਸੇਵਾ ਕਰਦਿਆਂ ਹੋਰ ਜ਼ਿਆਦਾ ਵੱਧਦੀ ਕਈ ਵਾਰੀ। ਚਾਰ ਬਰਤਨਾਂ ਦੀ ਸੇਵਾ ਕਰ ਲਈ, ਸਾਫ਼ ਕਰ ਲਏ, ਰੋਜ਼ ਆ ਕੇ ਝਾੜੂ ਮਾਰ ਲਿਆ, ਤੇ ਫਿਰ ਇਹ ਸੋਚੀ ਜਾਣਾ ਕਿ ਮੇਰੇ ਵਰਗਾ ਸੇਵਾਦਾਰ ਤੇ ਕੋਈ ਹੈ ਹੀ ਨਹੀਂ, ਹਉਮੈ ਫਿਰ ਆ ਕੇ ਡਸ ਲੈਂਦੀ ਹੈ। ਸਤਿਗੁਰ ਰਹਿਮਤ ਕਰੇ। ਪਾਤਸ਼ਾਹ ਕਿ ਆਪਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਾਤਸ਼ਾਹ ਦੇ ਸ਼ਹੀਦੀ ਪੁਰਬ ਨੂੰ ਮਨਾਉਣ ਜਾ ਰਹੇ ਹਾਂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਾਤਸ਼ਾਹ ਦੀ ਸ਼ਹੀਦੀ, ਇਹਦੇ ਤੇ ਜਰਾ ਡੀਪਲੀ ਵਿਚਾਰ ਕਰੀਏ ਕਿ ਇਸ ਸ਼ਹੀਦੀ ਦਾ ਮੁੱਢ ਕਿੱਥੋਂ ਵੱਜਦਾ ਹੈ। ਮੁੱਢ ਵੱਜਦਾ ਹੈ ਕਿ ਜਦੋਂ ਔਰੰਗਜ਼ੇਬ ਬਾਦਸ਼ਾਹ ਨੇ ਸਾਰੇ ਚਾਰੇ ਲਾ ਕੇ ਦੇਖ ਲਏ ਕਿ ਬਈ ਇਹ ਹਿੰਦੂ ਕਮਿਊਨਿਟੀ ਜਿਹੜੀ ਹੈ ਇਸ ਨੂੰ ਮੁਸਲਮਾਨ ਵਿੱਚ ਕਨਵਰਟ ਕਰਨਾ ਹੈ, ਤੇ ਜਦੋਂ ਹੋਰ ਕਈ ਚਾਰੇ ਲਾ ਲਏ ਤੇ ਉਹਨੇ ਕਿਹਾ ਫਿਰ ਨਹੀਂ, ਹੁਣ ਇਹਨਾਂ ਦਾ ਜਿਹੜਾ ਜਨੇਊ ਹੈ ਨਾ ਉਹ ਲਾਹਣਾ ਸ਼ੁਰੂ ਕਰੋ।
ਤੇ ਇੱਥੋਂ ਤੱਕ ਕਹਿੰਦੇ ਰੋਜ਼ 1.25 ਮਣ ਜਨੇਊ ਉਤਾਰ ਕੇ ਤੇ ਫਿਰ ਕਹਿੰਦਾ ਸੀ, "ਲਿਆਓ ਹੁਣ ਰੋਟੀ ਖਾਈਏ।" 5-7 ਗ੍ਰਾਮ ਦਾ ਇੱਕ ਜਨੇਊ ਹੈ ਤੇ ਦੇਖੋ ਕਿੰਨੇ ਜਨੇਊ ਰੋਜ਼ ਉਤਰਦੇ ਹੋਣਗੇ। ਜਿਹੜਾ ਜਨੇਊ ਲਾਹਣ ਤੋਂ ਇਨਕਾਰ ਕਰੇ, ਉਹਦਾ ਸਿਰ ਉਤਾਰ ਦਿਓ। ਬਸ ਸਿੱਧਾ ਜਿਹਾ ਫੰਡਾ ਹੈ। ਹੁਣ ਆਪਣੀ ਆਈ ਤੇ ਆਇਆ ਹੋਇਆ ਹੈ। ਅੱਜ ਦੀ ਸਰਕਾਰ ਵੀ ਆਪਣੀ ਆਈ ਤੇ ਆਈ ਹੋਈ ਹੈ। ਮੈਂ ਮਹਿਸੂਸ ਕਰ ਰਿਹਾ ਸੀ, ਜਿੱਥੇ ਸਰਕਾਰ ਫਸ ਜਾਂਦੀ ਹੈ, ਉਦੋਂ ਹੀ ਬੰਬਾਂ ਨੂੰ ਪਤਾ ਨਹੀਂ ਕੀ ਹੋ ਜਾਂਦਾ ਹੈ, ਬੰਬ ਚੱਲ ਜਾਂਦੇ ਨੇ, ਬੇਗੁਨਾਹ ਲੋਕ ਮਾਰੇ ਜਾਂਦੇ ਨੇ, ਜਿਨ੍ਹਾਂ ਦਾ ਗੁਨਾਹ ਕੋਈ ਨਹੀਂ ਹੁੰਦਾ। ਆਹ ਸਾਹਮਣੇ ਦਿੱਲੀ ਦੇ ਵਿੱਚ ਦੇਖੋ ਕੀ ਭਾਣਾ ਵਰਤਾਇਆ। ਤੇ ਮਹਿਸੂਸ ਇਹ ਕਰ ਰਿਹਾ ਸੀ ਕਿ ਸਰਕਾਰ ਕਈਆਂ ਚੱਕਰਾਂ 'ਚ ਫਸੀ ਹੋਈ ਸੀ ਇਸ ਵੇਲੇ। ਧਿਆਨ ਕਨਵਰਟ ਕਰਨ ਵਾਸਤੇ ਪਤਾ ਨਹੀਂ ਫਿਰ ਕਿਹੜੇ ਉਹ ਅੱਤਵਾਦੀ ਨੇ ਜਿਹੜੇ ਆ ਕੇ ਉਹ ਬੰਬਾਂ ਨੂੰ ਚਲਾ ਕੇ ਤੇ ਉਹ ਸਰਕਾਰ ਨੂੰ ਫਿਰ ਉਧਰੋਂ ਧਿਆਨ ਲੋਕਾਂ ਦਾ ਹਟਾ ਕੇ ਸਰਕਾਰ ਤੋਂ ਥੋੜ੍ਹੀ ਜਿਹੀ ਰਿਲੀਫ ਦੇ ਦਿੰਦੇ ਨੇ। ਆਪਾਂ ਜਿਹੜੀ ਗੱਲ ਕਰ ਰਹੇ ਸੀ ਕਿ ਜਨੇਊ ਉਤਾਰਨ ਵਾਲੀ ਗੱਲ, ਸੇਮ ਸਰਕਾਰਾਂ ਦੇ ਵਿੱਚ ਕੋਈ ਬਹੁਤਾ ਅੰਤਰ ਨਹੀਂ ਆਇਆ। ਇੱਥੇ ਫਿਰ ਜਿਹੜੀ ਹਿੰਦੂ ਕਮਿਊਨਿਟੀ ਸੀ, ਉਹਨੇ ਫਿਰ ਸਲਾਹ ਕੀਤੀ। ਅਖਤਿਆਰ ਖਾਨ ਨਾਮ ਦਾ ਇੱਕ ਇਹਦਾ ਸੂਬੇਦਾਰ ਸੀ ਸ੍ਰੀਨਗਰ ਉਸ ਸਾਈਡ ਦਾ, ਜਿਹੜਾ ਸਭ ਤੋਂ ਜ਼ਿਆਦਾ ਜ਼ਾਲਮ ਸੀ, ਤੇ ਉਹਨੇ ਕਹਿ ਦਿੱਤਾ ਕਿ ਮੈਂ ਹੁਣ ਆਪਣੀ ਆਈ ਤੇ ਆ ਗਿਆ, ਮੈਂ ਤੁਹਾਨੂੰ ਇੱਕੋ ਹੀ ਹੁਕਮ ਦੇਣਾ ਕਿ ਆਪਣੇ ਫਟਾਫਟ ਸਾਰੇ ਜਨੇਊ ਉਤਾਰ ਕੇ ਤੇ ਮੁਸਲਮਾਨ ਵਿੱਚ ਤਬਦੀਲ ਹੋ ਜਾਓ। ਦੇਖੋ, ਜੇਕਰ ਇੱਕ ਬਗੀਚੇ ਵਿੱਚ ਇੱਕ ਨਾਲ ਦੇ ਹੀ ਫੁੱਲ ਹੋਣ ਨਾ, ਤੇ ਬਗੀਚਾ ਨਹੀਂ ਉਹਨੂੰ ਕਹਿ ਸਕਦੇ ਆਪਾਂ, ਇਹ ਕੁਦਰਤੀ ਹੈ। ਹੋਇਆ ਕੀ ਕਿ ਉਹ ਜਿਹੜਾ ਜਦੋਂ ਉਹਨਾਂ ਕੁਝ ਕਮਿਊਨਿਟੀ ਨੇ ਰਲ ਕੇ ਤੇ ਕੁਝ ਕੁ ਸਮਾਂ ਲੈ ਲਿਆ, ਸਾਨੂੰ 6 ਕੁ ਮਹੀਨਿਆਂ ਦਾ ਸਮਾਂ ਦੇ ਦਿਓ, ਤੇ ਉਹਨੇ ਅੱਗੋਂ ਸ਼ਰਤਾਂ ਰੱਖੀਆਂ ਕਿ 6 ਮਹੀਨਿਆਂ 'ਚ ਤੁਸੀਂ ਕੋਈ ਮੀਟਿੰਗ ਨਹੀਂ ਕਰ ਸਕਦੇ, ਤੁਸੀਂ ਸੋਚ ਲਓ, ਪਰ ਮੀਟਿੰਗ ਨਹੀਂ ਕਰ ਸਕਦੇ। ਇੱਕ ਅਮਰਨਾਥ ਦੀ ਯਾਤਰਾ ਨਿਕਲਦੀ ਹੈ ਤੇ ਜਿੱਥੇ ਜਾ ਕੇ ਇਹਨਾਂ ਨੇ ਅਮਰਨਾਥ ਦੀ ਯਾਤਰਾ ਦੀ ਇਜਾਜ਼ਤ ਲੈ ਲਈ ਤੇ ਉੱਥੇ ਬੈਠ ਕੇ ਵਿਚਾਰ ਕੀਤੀ ਕਿ ਹੁਣ ਕਿਵੇਂ ਕਰੀਏ। ਉਹ ਕਹਿਣ ਲੱਗੇ, ਹੁਣ ਇੱਕੋ ਹੀ ਘਰ ਹੈ ਜਿਹੜਾ ਕਹਿੰਦਾ ਹੈ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ। ਹੁਣ ਉਹਦੇ ਕੋਲ ਜਾਣਾ ਪਏਗਾ। ਉਹ ਕਿੱਥੇ ਬੈਠਾ ਹੈ? ਉਹ ਕਹਿੰਦਾ ਹੈ, ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਕੋਲ ਚੱਲਦੇ ਹਾਂ। ਕਹਿਣ ਲੱਗਾ, ਕਿਹੜਾ ਮੂੰਹ ਲੈ ਕੇ ਜਾਵਾਂਗੇ?
ਆਪਾਂ ਤਾਂ ਸਦਾ ਹੀ ਉਹਨਾਂ ਦੀ ਈਰਖਾ ਕੀਤੀ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾਉਣ ਵਾਲਾ ਆਪਣਾ, ਫਿਰ ਉਹਨਾਂ ਦੇ ਨਾਲ ਆਪਾਂ ਹਮੇਸ਼ਾ ਹੀ ਈਰਖਾ ਵਸ ਹੋ ਕੇ ਤੇ ਈਰਖਾ ਕਰਦੇ ਰਹੇ ਹਾਂ। ਹੁਣ ਆਪਾਂ ਕਿਹੜਾ ਮੂੰਹ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਕੋਲ ਜਾਵਾਂਗੇ? ਕਹਿਣ ਲੱਗੇ, ਨਹੀਂ, ਆਪਣੇ ਕੋਲ ਇੱਕ ਹੈ ਜਿਹੜਾ ਉੱਥੇ ਜਾ ਕੇ ਆਪਣੀ ਫਰਿਆਦ ਕਰ ਸਕਦਾ ਹੈ। ਉਹ ਪਤਾ ਕੌਣ ਸੀ? ਉਹ ਸੀ ਕਿਰਪਾ ਰਾਮ। ਕਿਰਪਾ ਰਾਮ ਦਾ ਜਿਹੜਾ ਪਰਿਵਾਰ ਸੀ ਨਾ, ਪਿੱਛੇ ਤੋਂ ਲੈ ਕੇ ਹੀ ਜਿਹੜੇ ਬ੍ਰਹਮਦਾਸ ਹੋਏ ਨੇ, ਬ੍ਰਹਮਦਾਸ ਨੇ ਗੁਰੂ ਨਾਨਕ ਸਾਹਿਬ ਦੇ ਨਾਲ ਸੰਵਾਦ ਕੀਤਾ, ਜਿੱਥੇ ਗੁਰੂ ਨਾਨਕ ਸਾਹਿਬ ਨੇ ਮਟਨ ਸਾਹਿਬ ਦੀ ਧਰਤੀ ਦੇ ਉੱਤੇ ਬਾਣੀ ਉਚਾਰਨ ਕੀਤੀ ਸੀ, "ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ।" ਉੱਥੇ ਉਹ ਬ੍ਰਹਮਦਾਸ ਦੇ ਨਾਲ ਹੋਈ ਸੀ ਮੁਲਾਕਾਤ ਗੁਰੂ ਸਾਹਿਬ ਦੀ, ਤੇ ਉਦੋਂ ਤੋਂ ਉਹ ਸਿੱਖ ਬਣ ਗਿਆ ਸੀ ਤੇ ਉਹ ਸਿੱਖੀ ਜਿਹੜੀ ਸੀ ਉਹਨਾਂ ਦੇ ਪਰਿਵਾਰ 'ਚ ਚੱਲਦੀ ਆ ਰਹੀ ਸੀ। ਬ੍ਰਹਮਦਾਸ ਦਾ ਪਿਤਾ ਸੀ ਠਾਕੁਰ ਦਾਸ ਤੇ ਬ੍ਰਹਮਦਾਸ ਦਾ ਪੁੱਤਰ ਸੀ ਨਰੈਣ ਦਾਸ, ਨਰੈਣ ਦਾਸ ਦਾ ਪੁੱਤਰ ਸੀ ਆੜੂ। ਤੇ ਇਹ ਜਿਹੜਾ ਆੜੂ ਸੀ, ਇਹ ਸਾਰਸੁਤੀ ਇਹਦੀ ਘਰਵਾਲੀ ਸੀ ਤੇ ਇਹਨਾਂ ਦੀ ਕੁੱਖ ਤੋਂ ਪੈਦਾ ਹੋਇਆ ਸੀ ਕਿਰਪਾ ਰਾਮ। ਉਹ ਕਿਰਪਾ ਰਾਮ ਜਿਹੜਾ ਸੀਗਾ, ਫਿਰ ਉਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕੋਲ ਆ ਕੇ ਫਰਿਆਦ ਕਰਦਾ ਨਾਲ ਕੁਝ ਸਾਥੀਆਂ ਨੂੰ ਲੈ ਕੇ, ਸਤਿਗੁਰਾ, ਹੁਣ ਸਾਡਾ ਧਰਮ ਉਜੜ ਰਿਹਾ, ਸਾਡੇ ਤੇ ਇਹ ਔਰੰਗਜ਼ੇਬ ਬਾਦਸ਼ਾਹ ਜਿਹੜਾ ਹੈ, ਸਾਡੇ ਤੇ ਅਤਿਆਚਾਰ ਕਰ ਰਿਹਾ, ਧੱਕਾ ਕਰ ਰਿਹਾ। ਦੇਖੋ, ਇੱਕ ਸਮਾਂ ਸੀ ਕਿ ਗੁਰੂ ਨਾਨਕ ਪਾਤਸ਼ਾਹ ਨੇ ਜਨੇਊ ਪਾਇਆ ਨਹੀਂ, ਤੇ ਸਤਿਗੁਰ ਪਾਤਸ਼ਾਹ ਕਹਿਣ ਲੱਗੇ ਕਿ ਮੈਂ ਹੁਣ ਜੇ ਇਹਨਾਂ ਨੇ ਪਾਇਆ ਜਿਨ੍ਹਾਂ ਨੇ, ਮੈਂ ਉਹਦਾ ਧੱਕੇ ਨਾਲ ਉੱਤਰ ਨਹੀਂ ਦੇਣਾ। ਗੱਲ ਸਿਰਫ ਧੱਕੇ ਤੇ ਸੀ। ਅੱਜ ਧੱਕਾ ਨਹੀਂ ਹੋ ਰਿਹਾ? ਸਿੱਖ ਕਮਿਊਨਿਟੀ ਦੇ ਨਾਲ ਧੱਕਾ ਨਹੀਂ ਹੋ ਰਿਹਾ? ਅੱਜ ਆਪਾਂ ਚੁੱਪ ਕਰਕੇ ਬੇਸ਼ੱਕ ਬੈਠੇ ਹੋਏ ਹਾਂ ਇੱਥੇ, ਅੱਜ ਸਾਡੇ ਬੱਚੇ ਲੜ ਰਹੇ ਨੇ, ਯੂਨੀਵਰਸਿਟੀ ਵਾਸਤੇ ਲੜ ਰਹੇ ਨੇ। ਅਗਲੇ ਕਹਿੰਦੇ ਗੋਬਰ ਦੀ ਰਿਸਰਚ ਕਰਨੀ ਇੱਥੇ, ਇੱਥੇ ਫਿਰ ਅਸੀਂ ਗਊ ਮੂਤਰ ਦੀ ਰਿਸਰਚ ਕਰਨੀ। ਦੱਸੋ ਕਿਹੜੇ ਕੰਮਾਂ 'ਚ ਤੁਰੇ ਹੋਏ ਹੋ? ਜਿਹੜੇ ਸੰਸਾਰ ਦੇ ਉੱਪਰਲੇ ਲੋਕ ਨੇ, ਉਹ ਮੰਗਲ ਗ੍ਰਹਿ ਤੇ ਕਲੋਨੀ ਕੱਟਣ ਦੀ ਗੱਲ ਕਰਦੇ ਨੇ ਤੇ ਅਸੀਂ ਇੱਥੇ ਗਊ ਮੂਤਰ ਵਿੱਚ, ਗਊ ਗੋਬਰ ਵਿੱਚ ਫਸੇ ਹੋਏ ਬੈਠੇ। ਸਤਿਗੁਰ ਰਹਿਮਤ ਕਰੇ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਾਤਸ਼ਾਹ ਦਿੱਲੀ ਦੀ ਧਰਤੀ ਤੇ ਜਾਂਦੇ ਨੇ। ਬਰੀਕੀਆਂ ਨੇ ਬੜੀਆਂ ਕਿ ਜਿਹੜੇ ਕਈ ਐਸੀਆਂ ਚੀਜ਼ਾਂ ਨੇ ਜਿਹੜੀਆਂ ਅਸੀਂ ਅੱਖਾਂ ਨਾਲ ਫਿਰ ਤੱਕ ਨਹੀਂ ਸਕਦੇ। ਜਿਹੜੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਹੀਦੀ ਹੈ, ਜੇ ਸਤਿਗੁਰ ਪਾਤਸ਼ਾਹ ਨੂੰ ਕੱਲਿਆਂ ਨੂੰ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਜਾਂਦਾ ਨਾ, ਤੇ ਸ਼ਹੀਦੀ ਦਾ ਮੁੱਲ ਅੱਧਾ ਰਹਿ ਜਾਣਾ ਸੀ। ਪਰ ਜਦੋਂ ਤਿੰਨ ਸਿੰਘ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਮਤੀ ਦਾਸ ਤੇ ਭਾਈ ਸਤੀ ਦਾਸ ਜੀ, ਇਹ ਵੀ ਉਹਨਾਂ ਦੀ ਪਿਛਲੀ ਕੁੱਲ ਵਿੱਚੋਂ ਹੋਇਆ, ਮਾਂ ਵਾਲੀ ਕੁੱਲ ਚੋਂ ਹੋਇਆ, ਸਾਰਸਤੀ ਵਾਲੀ ਕੁੱਲ ਚੋਂ ਹੋਇਆ, ਭਾਈ ਪ੍ਰਾਗਾ ਜੀ ਦੇ ਪੁੱਤਰ ਸੀ। ਤੇ ਇਹਨਾਂ ਨੇ ਉੱਥੇ ਆ ਕੇ ਜਿਹੜਾ ਆਪਣਾ ਬਲੀਦਾਨ ਦਿੱਤਾ, ਦੇਖੋ ਕਮਾਲ ਦੀ ਗੱਲ ਹੈ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਉਸ ਸਾਰੇ ਸੀਨ ਨੂੰ ਤੱਕ ਰਹੇ ਨੇ। ਸਤੀ ਦਾਸ ਨੂੰ ਰੂੰ ਵਿੱਚ ਲਪੇਟ ਕੇ, ਰੂੰ 'ਚ ਲਪੇਟ ਕੇ ਫਿਰ ਉਹਨੂੰ ਅੱਗ ਲਗਾ ਦਿੱਤੀ। ਰੂੰ ਦੀ ਅੱਗ ਏਡੀ ਭੈੜੀ ਹੁੰਦੀ ਹੈ ਕਿ ਰੂੰ ਦੀ ਅੱਗ ਕਈ ਵਾਰੀ ਅੰਦਰ ਨੂੰ ਜਾਂਦੀ ਹੈ ਤੇ ਅੰਦਰੋਂ ਕਈ ਵਾਰੀ ਬਾਹਰ ਨੂੰ ਆਉਂਦੀ ਹੈ। ਉਹਨੇ ਭਾਈ ਸਤੀ ਦਾਸ ਦਾ ਸਰੀਰ ਛਾਨਣੀ ਛਾਨਣੀ ਕਰ ਦਿੱਤਾ। ਭਾਈ ਮਤੀ ਦਾਸ ਦਾ ਸਰੀਰ ਦੋ ਹਿੱਸਿਆਂ ਦੇ ਵਿੱਚ ਆਰੇ ਦੇ ਨਾਲ ਦੋਫਾੜ ਕਰਕੇ ਚੀਰ ਦਿੱਤਾ। ਭਾਈ ਦਿਆਲਾ ਜੀ ਦਾ ਸਰੀਰ ਦੇਗ ਵਿੱਚ ਪਾ ਕੇ ਇੰਨੀ ਜ਼ਿਆਦਾ ਅੱਗ ਹੇਠਾਂ ਮਚਾਈ ਕਿ ਸਰੀਰ ਉਸ ਦੇਗ ਦੇ ਵਿੱਚ ਹੀ ਘੁਲ ਗਿਆ। ਗੱਜ ਕੇ ਆਖੋ ਸਤਿਨਾਮ ਸ੍ਰੀ। ਧਰੋ ਧਿਆਨ ਕਰ ਉਸ ਸੀਨ, ਜਿਹੜੇ ਗੁਰੂ ਦੇ ਸਾਹਮਣੇ ਉਹ ਸਿੱਖਾਂ ਨੂੰ ਏਦਾਂ ਸ਼ਹੀਦ ਕੀਤਾ ਹੋਏਗਾ, ਇਮੇਜਿਨ ਕਰ ਸਕਦੇ ਹੋ ਕਿ ਕੋਈ ਵੇਖ ਸਕਦਾ ਹੈ? ਸਤਿਗੁਰੂ ਪਾਤਸ਼ਾਹ ਨੇ, ਆਪਾਂ ਕਹਿੰਦੇ ਆ ਨਾ, ਹਰ ਪੱਖੋਂ ਅੱਤ ਹੈ, ਸਤਿਗੁਰੂ ਪਾਤਸ਼ਾਹ ਨੇ ਉਹ ਸਹਿਣਸ਼ੀਲਤਾ ਦੀ ਵੀ ਅੱਤ ਕਰਕੇ ਵਿਖਾ ਦਿੱਤੀ, ਇਸ ਤੋਂ ਗਾਂਹ ਨਹੀਂ ਹੈ। ਸਤਿਗੁਰ ਰਹਿਮਤ ਕਰਨ, ਆਪਾਂ ਨੂੰ ਉਹੋ ਜਿਹਾ ਕਿਤੇ ਉਹ ਚਰਨ ਛੋਹ ਮਿਲ ਜਾਏ, ਉਹ ਜੀਵਨ ਮਿਲ ਜਾਏ ਕਿ ਆਪਾਂ ਵੀ ਸਤਿਗੁਰ ਦੇ ਚਰਨਾਂ ਨਾਲ ਜੁੜ ਕੇ, ਦੇਖੋ, ਸਰਕਾਰਾਂ ਦਾ ਤੇ ਲੱਗਦਾ ਕੰਮ ਹੋ ਗਿਆ ਜ਼ੁਲਮ ਕਰਨਾ, ਤੇ ਜ਼ੁਲਮ ਨੂੰ ਸਹਿਣਾ ਜਿਹੜਾ ਹੈ, ਇਹ ਸਿੱਖਾਂ ਨੂੰ ਵਿਰਾਸਤ ਵਿੱਚ ਮਿਲਿਆ ਹੈ। ਭੁੱਲਾਂ ਚੁੱਕਾਂ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।